ਕੋਈ ਬੰਦਾ ਤੁਰਿਆ ਜਾਂਦਾ ਸੀ, ਤੁਰੇ ਜਾਂਦੇ ਨੇ ਜਦੋਂ ਝਾੜੀਆਂ ਦੇ ਲਾਗੋਂ ਲੰਘਣ ਲੱਗਾ ਤੇ ਝਾੜੀਆਂ 'ਚੋਂ ਸੱਪ ਅੜਿਆ ਸੀ। ਝਾੜੀਆਂ 'ਚ ਅੜੇ ਸੱਪ ਨੇ ਆਵਾਜ਼ ਮਾਰ ਕੇ ਆਖਿਆ, ਮੈਨੂੰ ਬਾਹਰ ਕੱਢੀ। ਹੁਣ ਬੰਦੇ ਨੂੰ ਤਰਸ ਆ ਗਿਆ। ਕਈਆਂ ਨੂੰ ਤਰਸ ਵੀ ਬੜੀ ਛੇਤੀ ਆਉਂਦਾ, ਤੁਹਾਡੇ ਸਾਡੇ 'ਚ ਕਈ ਹੋਣੇ ਇਦਾਂ ਦੇ, ਮਿੰਟ 'ਚ ਪਿਘਲ ਜਾਂਦੇ ਆ। ਅਗਲਾ ਫਾਇਦਾ ਚੁੱਕਣ ਡਿੰਦਾ ਵੀ ਇਹਦਾ ਹੀ ਕਿਹੜੀ ਗੱਲ, ਇਹਦੇ ਮੰਨਿਆ ਹੀ ਜਾਣਿਆ, ਮਾੜਾ ਜਿਹਾ ਰੋਣ ਵਾਲਾ ਮੂੰਹ ਬਣਾਓ, ਇਹਨੇ ਤੇ ਤੁਰ ਹੀ ਪੈਣਾ ਨਾਲ ਸਾਡੇ। ਕਈ ਵੇਖਣ ਹੀ ਡਏ ਹੁੰਦੇ ਵੀ ਇਹਨੂੰ ਮਨਾਉਣਾ ਕਿੱਦਾਂ ਵਾ। ਕਈ ਬੰਦੇ ਪਿਘਲ ਜਾਂਦੇ ਆ ਛੇਤੀ, ਕਈ ਬੰਦੇ ਉਸੇ ਵਕਤ ਜਜ਼ਬਾਤੀ ਹੋ ਜਾਂਦੇ ਆ। ਜਜ਼ਬਾਤ ਬੰਦੇ 'ਚ ਹੋਣੇ ਚਾਹੀਦੇ, ਬੰਦਾ ਬਹੁਤਾ ਵੀ ਪੱਥਰ ਦਿਲ ਨਹੀਂ ਹੋਣਾ ਚਾਹੀਦਾ, ਪਰ ਸੋਚਣ ਸ਼ਕਤੀ ਤੋਂ ਕੰਮ ਲੈਣਾ ਚਾਹੀਦਾ ਵੀ ਕਿਹੜਾ ਮੇਰੇ ਭਲੇ 'ਚ ਆ ਤੇ ਕਿਹੜਾ ਕੰਮ ਗਲਤ ਹੋ ਸਕਦਾ। ਹੁਣ ਝਾੜੀਆਂ 'ਚ ਅੜੇ ਸੱਪ ਨੇ ਆਵਾਜ਼ ਮਾਰ ਕੇ ਆਖਿਆ ਵੀ ਮੈਨੂੰ ਬਾਹਰ ਕੱਢੀ। ਬੰਦਾ ਉਸੇ ਵੇਲੇ ਝਾੜੀਆਂ 'ਚੋਂ ਸੱਪ ਬਾਹਰ ਕੱਢਣ ਡੈ ਪਿਆ ਤੇ ਜਦੋਂ ਬਾਹਰ ਕੱਢ ਦਿੱਤਾ ਨਾ, ਤੇ ਸੱਪ ਕਹਿੰਦਾ ਜੀ ਮੈਂ ਮਾਰਨਾ ਤੈਨੂੰ ਡੰਗ। ਬੰਦਾ ਕਹਿੰਦਾ ਹੱਦ ਹੋਈ ਆ, ਮੈਂ ਤੈਨੂੰ ਝਾੜੀਆਂ 'ਚੋਂ ਕੱਢਿਆ, ਤੂੰ ਮੈਨੂੰ ਡੰਗ ਮਾਰਨਾ ਵਾ, ਨੇਕੀ ਕੀਤੀ ਆ ਧੰਨਵਾਦ ਕਰ। ਸੱਪ ਕਹਿੰਦਾ ਨੇਕੀ ਧੰਨਵਾਦ ਨਹੀਂ, ਨੇਕੀ ਕਰ ਖੂਹ 'ਚ ਪਾ। ਮੇਰਾ ਸੁਭਾਅ ਆ ਡੰਗ ਮਾਰਨਾ, ਮੈਂ ਮਾਰਨਾ ਹੀ ਮਾਰਨਾ। ਬੰਦਾ ਕਹਿੰਦਾ ਚੱਲ ਤੂੰ ਡੰਗ ਮਾਰ ਲਈ, ਆਪਾਂ ਕਿਸੇ ਨੂੰ ਪੁੱਛ ਲਈਏ ਤੀਜੇ ਬੰਦੇ ਨੂੰ ਵੀ ਨੇਕੀ ਕਰਨ ਤੋਂ ਬਾਅਦ ਡੰਗ ਮਾਰੀਦਾ ਵਾ ਕਿ ਧੰਨਵਾਦ ਕਰੀਦਾ। ਕਹਿੰਦਾ ਪੁੱਛ ਲਾ। ਉੱਥੇ ਗਾਂ ਤੁਰੀ ਫਿਰਦੀ, ਬੰਦੇ ਨੇ ਗਾਂ ਨੂੰ ਆਵਾਜ਼ ਮਾਰ ਲਈ, ਕਹਿੰਦਾ ਵੀ ਤੂੰ ਦੱਸ, ਮੈਂ ਸੱਪ ਝਾੜੀਆਂ ਚੋਂ ਕੱਢਿਆ, ਇਹ ਮੈਨੂੰ ਡੰਗ ਮਾਰਦਾ, ਇਹਨੂੰ ਧੰਨਵਾਦ ਕਰਨਾ ਚਾਹੀਦਾ ਕਿ ਡੰਗ ਮਾਰਨਾ ਚਾਹੀਦਾ? ਨੇਕੀ ਕਰਨ ਤੋਂ ਬਾਅਦ ਧੰਨਵਾਦ ਕਰੀਦਾ ਕਿ ਖੂਹ ਚ ਪਾਈਦੀ ਆ? ਗਾਂ ਅੱਗੋਂ ਬੰਦੇ ਨੂੰ ਕਹਿੰਦੀ ਵੀ ਜ਼ਮਾਨਾ ਤੇ ਇਦਾਂ ਦਾ ਹੀ ਆ ਵੀ ਨੇਕੀ ਕਰ ਤੇ ਖੂਹ ਪਾ। ਮੈਂ ਜਿੰਨਾ ਚਿਰ ਘਰ ਮਾਲਕ ਨੂੰ ਦੁੱਧ ਦਿੰਦੀ ਰਹੀ, ਓਨਾ ਚਿਰ ਤੇ ਪੱਠਾ ਦੱਥਾ ਪੈਂਦਾ ਰਿਹਾ ਟਾਈਮ ਨਾਲ, ਤੇ ਜਦੋਂ ਦੁੱਧ ਦੇਣੋਂ ਗਈ ਉਦੋਂ ਹਿੱਕ ਕੇ ਬਾਹਰ ਕੱਢ ਦਿੱਤੀ, ਕਦੇ ਆਓ ਗੱਡੀ 'ਚ ਵੱਜਣ ਡਈਆਂ, ਕਦੇ ਆਓ ਮੋਟਰਸਾਈਕਲ 'ਚ ਵੱਜਣ ਡਈਆਂ। ਇਦਾਂ ਹੀ ਕਰਦੇ ਨਾ ਆਪਾਂ ਵੀ, ਆਪਾਂ ਵੀ ਕਿੰਨੇ ਲਾਲਚੀ ਆ। ਉਹੋ ਹੀ ਪਸ਼ੂ ਆ ਜਿਹੜਾ ਚਾਅ ਨਾਲ ਵੰਡ ਪਾਇਆ, ਪਹਾੜਾ ਪਾਇਆ, ਤੇ ਜਦੋਂ ਦੁੱਧ ਦੇਣੋਂ ਗਿਆ ਤੇ ਮੁੜ ਕੇ ਛੱਡ ਦਿੱਤਾ। ਬੰਦੇ ਦੀ ਮੈਂਟੈਲਿਟੀ, ਬੰਦੇ ਦੀ ਸੋਚ ਕਿੱਥੇ ਖਲੋਤੀ ਆ। ਹੁਣ ਉਹ ਗਾਂ ਕਹਿੰਦੀ ਬੰਦੇ ਨੂੰ ਵੀ ਇਹਨੇ ਡੰਗ ਮਾਰਨਾ ਹੀ ਮਾਰਨਾ ਵਾ, ਮੈਂ ਇੰਨਾ ਕੀਤਾ ਮੇਰਾ ਕੋਈ ਨਹੀਂ ਹੋਇਆ। ਸੱਪ ਕਹਿੰਦਾ ਹੁਣ ਕਰ ਗੱਲ, ਡੰਗ ਵੱਜੂ ਨਾ ਤੈਨੂੰ। ਬੰਦਾ ਕਹਿੰਦਾ ਚੱਲ ਮਾਰ ਲਵੀਂ, ਇੱਕ ਥਾਂ ਤੋਂ ਹੋਰ ਪੁੱਛ ਲੈਣ ਦੇ ਮੈਨੂੰ। ਕਹਿੰਦਾ ਕਿਹਨੂੰ ਪੁੱਛਣਾ ਈ? ਸਾਹਮਣੇ ਗਧਾ ਤੁਰਿਆ ਜਾਂਦਾ ਸੀ, ਖੋਤਾ। ਬੰਦੇ ਨੇ ਖੋਤੇ ਨੂੰ ਆਵਾਜ਼ ਮਾਰ ਲਈ, ਮਿੱਤਰਾ ਤੂੰ ਦੱਸ, ਨੇਕੀ ਕਰ ਧੰਨਵਾਦ ਕਰੀਦਾ ਵੀ ਨੇਕੀ ਕਰਨ ਤੋਂ ਬਾਅਦ ਖੂਹ ਚ ਪਾਈ ਦੀ ਡੰਗ ਮਾਰੀਦਾ? ਖੋਤਾ ਕਹਿੰਦਾ ਮੈਂ ਰਿਹਾ ਘੁਮਿਆਰਾਂ ਘਰ ਸਾਰੀ ਉਮਰ, ਜਿੰਨਾ ਚਿਰ ਮਿੱਟੀ ਢੋਂਦਾ ਰਿਹਾ ਵਾਂ ਅਗਲੇ ਪੱਠਾ ਦਥਾ ਟਾਈਮ ਨਾਲ ਪਾਉਂਦੇ ਰਹੇ ਆ, ਜਦੋਂ ਸਰੀਰ ਬੁੱਢਾ ਹੋ ਗਿਆ ਨਹੀਂ ਮਿੱਟੀ ਪਾ ਸਕਦਾ, ਅਗਲੇ ਨੇ ਹਿੱਕ ਕੇ ਘਰੋਂ ਬਾਹਰ ਕੱਢਤਾ ਮੈਨੂੰ ਵੀ। ਇਹਦੇ ਚੱਲਦੀ ਨੂੰ ਸਲਾਮਾਂ ਵਾਂ, ਇਥੇ ਨੇਕੀ ਜਿੰਨੀ ਮਰਜ਼ੀ ਕਰੀ ਜਾਓ ਡੰਗ ਵੱਜਣਾ ਹੀ ਵੱਜਣਾ। ਸੱਪ ਕਹਿੰਦਾ ਹੁਣ ਕਰ ਗੱਲ।
ਹੁਣ ਤੇ ਡੰਗ ਬਣਦਾ ਨਾ ਮੇਰਾ। ਬੰਦਾ ਕਹਿੰਦਾ ਮਾਰ ਲਵੀਂ, ਚੱਲ ਇੱਕ ਆਖਰੀ ਮੌਕਾ, ਇਸ ਤੋਂ ਬਾਅਦ ਤੂੰ ਡੰਗ ਮੈਨੂੰ ਮਾਰ ਲਈ, ਮੈਂ ਮੁੜ ਕੇ ਨਹੀਂ ਕਹਿੰਦਾ, ਇੱਕ ਮੌਕਾ ਹੋਰ ਦੇ ਦੇ। ਸੱਪ ਕਹਿੰਦਾ ਚੱਲ ਲੈ ਲਾ ਮੌਕਾ, ਪੁੱਛ ਲੈ ਜਿਹਨੂੰ ਪੁੱਛਣਾ ਭਾਈ। ਉਥੇ ਬਾਂਦਰ ਤੁਰਿਆ ਫਿਰਦਾ ਹੈ। ਬੰਦੇ ਨੇ ਬਾਂਦਰ ਨੂੰ ਆਵਾਜ਼ ਮਾਰ ਲਈ, ਕਹਿੰਦਾ ਵੀ ਤੂੰ ਦੱਸ, ਇਹਨੂੰ ਮੈਂ ਝਾੜੀਆਂ ਚੋਂ ਕੱਢਿਆ ਈ, ਇਹ ਮੈਨੂੰ ਡੰਗ ਮਾਰਦਾ ਈ, ਧੰਨਵਾਦ ਕਰਨਾ ਚਾਹੀਦਾ ਕਿ ਡੰਗ ਮਾਰਨਾ ਚਾਹੀਦਾ? ਤੇ ਬਾਂਦਰ ਤਾੜੀ ਤੇ ਤਾੜੀ ਮਾਰ ਕਹਿੰਦਾ ਮੈਂ ਤੇ ਮੰਨਦਾ ਹੀ ਨਹੀਂ ਵੀ ਤੂੰ ਇਹਨੂੰ ਝਾੜੀਆਂ ਚੋਂ ਕੱਢਿਆ ਹੋਊ, ਪਹਿਲੀ ਤੇ ਗੱਲ। ਬੰਦਾ ਛਾਤੀ ਤੇ ਦੋਵੇਂ ਹੱਥ ਮਾਰ ਕੇ ਕਹਿੰਦਾ ਮੈਂ ਕੱਢਿਆ। ਸਾਹਮਣੇ ਉਹ ਸੱਪ ਵੀ ਕਹਿੰਦਾ ਇਹਨੇ ਕੱਢਿਆ। ਕਹਿੰਦਾ ਏਦਾਂ ਨਹੀਂ, ਜਾਂ ਤੇ ਤੂੰ ਦੁਬਾਰਾ ਝਾੜੀਆਂ 'ਚ ਅੜ, ਇਹ ਤੈਨੂੰ ਕੱਢੇ, ਫੇਰ ਮੈਂ ਮੰਨੂਗਾ ਵੀ ਇਹ ਤੈਨੂੰ ਝਾੜੀਆਂ ਚੋਂ ਕੱਢ ਕੇ ਲਿਆਇਆ ਸੀ। ਸੱਪ ਭੱਜ ਕੇ ਝਾੜੀਆਂ 'ਚ ਅੜ ਗਿਆ ਤੇ ਜਦੋਂ ਬੰਦਾ ਕੱਢਣ ਲੱਗਾ ਤੇ ਬਾਂਦਰ ਨੇ ਉਹਦਾ ਗੁੱਟ ਘੁੱਟ ਕੇ ਫੜ ਲਿਆ। ਕਹਿੰਦਾ ਅੱਗੇ ਕੱਢ ਕੇ ਸਵਾਦ ਲੈ ਲਿਆ ਹੀ ਨਾ, ਇਹਨੂੰ ਅੜਿਆ ਰਹਿਣ ਦੇ ਵਿੱਚ। ਕੁਝ ਬੰਦੇ ਸੱਪਾਂ ਵਰਗੇ ਹੁੰਦੇ, ਉਹ ਅੜੇ ਹੀ ਰਹਿਣ ਤੇ ਚੰਗੀ ਗੱਲ ਆ, ਜਦੋਂ ਕੱਢਣ ਦੀ ਕੋਸ਼ਿਸ਼ ਕਰੋਗੇ ਉਹ ਡੰਗ ਮਾਰਨੋਂ ਨਹੀਂ ਰਹਿਣਗੇ ਤੁਹਾਨੂੰ। ਕੁਦਰਤੀ ਗੱਲ ਹੈ, ਲੋਕ ਆਪਣੀ ਸੋਚਣ ਸ਼ਕਤੀ ਨਹੀਂ ਛੱਡ ਸਕਦੇ।